ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਾਂ ਭਾਰੂਆਣਾ ਸਾਹਿਬ ਗੁਰਦੁਆਰਾ ਜੋ ਨਵਾਂ ਦਰਬਾਰ ਸਾਹਿਬ ਬਣ ਰਿਹਾ, ਇਹਦੀਆਂ ਨੀਹਾਂ ਸਾਰੀਆਂ ਭਰੀਆਂ ਗਈਆਂ, ਲੈਵਲ ਤੱਕ ਜਿਹੜਾ ਹੋ ਗਿਆ, ਉਹ ਸਾਰਾ ਹੋ ਗਿਆ। ਆਪਣੇ ਸੇਵਾਦਾਰ ਖੜ੍ਹੇ ਨੇ, ਆਹ ਟਰੈਕਟਰ ਚੱਲਦੇ ਆ, ਉਹ ਜੇਸੀਬੀਆਂ। ਜਿੰਨਾ ਭਰਤ ਪੈਂਦਾ ਸੀ, ਉਹ ਭਰਤ ਪੈ ਰਹੇ ਆ ਆਪਾਂ ਸਾਰਾ। ਇਹ ਹੁਣ ਜਿਹੜੇ ਪਿੱਲਰ ਖੜ੍ਹੇ ਆ ਸਾਰੇ, ਆਹ ਸਾਰਾ ਬਣ ਰਿਹਾ। ਅੱਜ ਟਰੈਕਟਰਾਂ ਨਾਲ ਭਰਤ ਚੱਲ ਰਿਹਾ ਅੱਜ। ਇਹ ਭਾਈ ਚਰਨ ਸਿੰਘ ਜੀ ਸਾਡਾ ਪਿੰਡ ਮਾਸੀਕਿਆਂ ਤੋਂ ਬਹੁਤ ਸੇਵਾ ਕਰਦਾ ਵਿਚਾਰਾ, ਜੇਸੀਬੀ ਨਾਲ, ਆਪਣੇ ਟਰੈਕਟਰਾਂ ਦੇ ਨਾਲ ਬਹੁਤ ਸੇਵਾ ਕਰਦੇ ਆ। ਸਾਰੇ ਸੇਵਾਦਾਰਾਂ ਦਾ ਧੰਨਵਾਦ ਕਰਦੇ ਆ, ਚਰਨ ਸਿੰਘ ਦਾ ਬਹੁਤ ਧੰਨਵਾਦ ਕਰਦੇ ਆ। ਬੜੀ ਗੁਰੂ ਦੀ ਕਿਰਪਾ। ਵੀ ਇਹ ਤੋਂ ਬਾਅਦ ਹੁਣ ਆਪਾਂ ਸਾਰੇ ਬੀਮ ਭਰਾਂਗੇ, ਬਸ ਇਹ ਰਹਿੰਦੇ ਆ ਭਰਨ ਵਾਲੇ। ਸੇਵਾਦਾਰ ਵੱਧ ਚੜ੍ਹ ਕੇ ਆਇਓ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।